ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel ਤੇ ਤੁਹਾਡੇ ਨਾਲ ਜਿਹੜੀ ਅੱਜ ਗੱਲਬਾਤ ਕਰਨੀ ਆ, ਮੋਗੇ ਵਾਲੇ ਸ਼ੋਅ ਬਾਰੇ ਕਰਨੀ ਆ। ਵੈਸੇ ਤਾਂ ਭਰਾਵਾਂ ਨੂੰ ਸਾਰਿਆਂ ਨੂੰ ਹੀ ਤਰੀਕਾਂ ਦਾ ਤਾਂ ਪਤਾ ਲੱਗ ਹੀ ਗਿਆ ਵੀ ਤਕਰੀਬਨ ਅੱਜ 3 ਕੁ ਦਿਨ ਰਹਿ ਗਏ ਸ਼ੋਅ ਸਟਾਰਟ ਹੋਣ ਦੇ ਵਿੱਚ। 6, 7 ਤੇ 8 ਤਰੀਕ ਨੂੰ ਦਸੰਬਰ ਨੂੰ ਇਹ ਸ਼ੋਅ ਹੋਣ ਜਾ ਰਿਹਾ ਦੋਸਤੋ। ਕੁਛ ਕੁ ਗੱਲਾਂ ਮੈਂ ਭਰਾਵਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਗਾ, ਤਾਂ ਕਿ ਜਿੰਨੇ ਵੀ ਭਰਾ ਉੱਥੇ ਆਪਦੇ ਜਾਨਵਰਾਂ ਨੂੰ ਲੈ ਕੇ ਪਾਰਟੀਸਪੇਟ ਕਰਨਾ ਚਾਹੁੰਦੇ ਆ ਜਾਂ ਸ਼ੋਅ ਦੇਖਣ ਜਾਣਾ ਚਾਹੁੰਦੇ ਆ, ਉਹਨਾਂ ਨੂੰ ਸਾਰੀ ਗੱਲਬਾਤ ਆ ਤਿੰਨੇ ਦਿਨਾਂ ਬਾਰੇ ਕਲੀਅਰ ਹੋ ਜੇ। ਸੋ ਜਿਹੜਾ ਪਹਿਲੀ ਗੱਲ ਤਾਂ ਨੋਟ ਕਰਨ ਵਾਲੀ ਆ ਵੀ ਇਹ ਜਿਹੜਾ ਸ਼ੋਅ ਹੋਣ ਜਾ ਰਿਹਾ ਕੱਲੀ ਮਾਰਵਾੜੀ ਕੈਟਾਗਰੀ ਦਾ, ਨੁਕਰਿਆਂ ਦਾ ਇੱਥੇ ਕੋਈ ਸ਼ੋਅ ਨਹੀਂ ਹੈਗਾ। ਸਿਰਫ ਉੱਥੇ ਤੁਸੀਂ ਨੁਕਰਾ ਜਾਨਵਰ ਆ ਜਿਹੜਾ ਡਿਸਪਲੇ ਕਰ ਸਕਦੇ ਹੋ। ਡਿਸਪਲੇ ਸਾਰੇ ਤਰ੍ਹਾਂ ਦੇ ਜਾਨਵਰਾਂ ਵਾਸਤੇ ਆ। ਕੋਈ ਵੀ ਜਾਨਵਰ ਤੁਸੀਂ ਆਪਦਾ, ਚਾਹੇ ਉਹ ਨੁਕਰਾ, ਚਾਹੇ ਮਾਰਵਾੜੀ ਆ, ਚਾਹੇ ਕਿਸੇ ਹੋਰ ਬਰੀਡ ਦਾ, ਉਹ ਡਿਸਪਲੇ ਤਾਂ ਕਰ ਸਕਦੇ ਹੋ, ਪਰ ਜਿਹੜਾ ਰਿੰਗ ਹੋਣੇ ਆ ਉਹ ਇਕੱਲੇ ਮਾਰਵਾੜੀ ਕੈਟਾਗਰੀ ਦੇ ਆ ਦੋਸਤੋ। ਦੂਜੀ ਗੱਲ, ਤਰੀਕ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਆਪਾਂ ਪਹਿਲਾਂ ਵਾਲੇ ਸ਼ੋਆਂ ਦੇ ਵਿੱਚ ਦੇਖਦੇ ਹਾਂ, ਉਹਨਾਂ ਦੇ ਵਿੱਚ ਕੀ ਹੁੰਦਾ ਵੀ ਪਹਿਲੇ ਦਿਨ ਦੁੱਧ ਦੰਦ ਕੈਟਾਗਰੀ ਤੋਂ, ਮਿਲਕ ਟੀਥ ਤੋਂ ਚੱਲਦਾ ਕੰਪੀਟੀਸ਼ਨ, ਅਤੇ ਉਹਦੇ ਵਿੱਚ ਪਹਿਲੇ ਦਿਨ ਵਛੇਰੇ ਵਛੇਰੀਆਂ ਹੁੰਦੇ ਆ, ਦੁੱਧ ਦੰਦ ਕੈਟਾਗਰੀ ਹੁੰਦੀ ਆ। ਦੂਜੇ ਦਿਨ ਦੋ ਦੰਦ ਵਛੇਰੇ ਵਛੇਰੀਆਂ ਹੁੰਦੇ ਆ ਅਤੇ ਤੀਜੇ ਦਿਨ ਵੱਡੇ ਘੋੜੇ ਘੋੜੀਆਂ ਹੁੰਦੇ ਆ। ਪਰ ਇੱਥੇ ਥੋੜ੍ਹਾ ਚੇਂਜਸ ਕੀਤੇ ਗਏ ਹੈਗੇ। ਇੱਥੋਂ ਦਾ ਕੀ ਪ੍ਰੋਗਰਾਮ ਰੱਖਿਆ ਗਿਆ ਉਹ ਤੁਸੀਂ ਨੋਟ ਕਰ ਲਓ। 6 ਤਰੀਕ ਨੂੰ ਸਵੇਰੇ 8 ਵਜੇ ਐਂਟਰੀ ਸਟਾਰਟ ਹੋ ਜਾਣੀ ਆ। ਕਿਸੇ ਵੀ ਭਰਾ ਨੇ ਐਂਟਰੀ ਕਰਾਉਣੀ ਆ ਸ਼ੋਅ ਦੇ ਵਿੱਚ, ਜਿਹੜਾ ਤੁਸੀਂ ਜਾਨਵਰ ਪਾਰਟੀਸਪੇਟ ਕਰਾਉਣਾ ਗਾ, ਰਿੰਗ ਲੜਨਾ, ਤਾਂ 8 ਵਜੇ ਸਟਾਰਟਿੰਗ ਹੋ ਜਾਣੀ ਆ ਰਿੰਗ ਦੀ। ਐਂਟਰੀ ਫੀਸ ਆ ਜਿਹੜੀ 2000 ਰੁਪਈਆ ਰੱਖੀ ਗਈ ਆ, ਉਹ ਤੁਸੀਂ ਉਸ ਦਿਨ ਜਮ੍ਹਾਂ ਕਰਾ ਕੇ ਆਪਦਾ ਜਾਨਵਰ ਐਡ ਕਰ ਸਕਦੇ ਹੋ। ਦੂਜੀ ਗੱਲ ਆ ਜਿਹੜੀ, ਅਤੇ ਮੰਨ ਲਓ ਵੀ ਜੇ ਕਿਸੇ ਨੇ ਡਿਸਪਲੇ ਕਰਨਾ ਜਿਹੜਾ ਜਾਨਵਰ ਆ ਤੁਹਾਡਾ ਦਿਖਾਉਣ ਵਾਲਾ, ਉਹਦੀ 5000 ਰੁਪਈਆ ਐਂਟਰੀ ਫੀਸ ਆ, ਉਹ ਵੀ ਤੁਸੀਂ ਸਵੇਰੇ ਕਰਵਾ ਸਕਦੇ ਹੋ ਦੋਸਤੋ। ਅਤੇ ਜੋ ਸਵੇਰੇ ਪਹਿਲਾ ਰਿੰਗ ਸਟਾਰਟ ਹੋਣਾ, ਉਹਦੇ ਵਿੱਚ ਚੇਂਜਸ ਕੀ ਆ ਵੀ ਪਹਿਲੇ ਦਿਨ ਕੱਲੀਆਂ ਜਿਹੜਾ ਰੱਖਿਆ ਗਿਆ ਗਾ ਰਿੰਗ ਵਛੇਰੀਆਂ ਦਾ ਰੱਖਿਆ ਗਿਆ ਗਾ। ਉਹਦੇ ਵਿੱਚ ਪਹਿਲੇ ਦਿਨ 6 ਤਰੀਕ ਨੂੰ ਕੋਈ ਵਛੇਰਿਆਂ ਦਾ ਰਿੰਗ ਨਹੀਂ ਹੈਗਾ ਜਿਹੜਾ ਸ਼ੋਅ ਵਾਲਾ, ਕੱਲੀਆਂ ਵਛੇਰੀਆਂ ਦਾ ਰਿੰਗ ਆ ਪਹਿਲੇ ਦਿਨ। ਉਹ ਹੈਗਾ ਗਾ ਦੁੱਧ ਦੰਦ ਦਾ ਅਤੇ ਦੋ ਦੰਦ ਦਾ। ਪਹਿਲਾਂ ਜਦੋਂ ਰਿੰਗ ਸਟਾਰਟ ਹੋਊਗਾ ਮਿਲਕ ਟੀਥ ਕੈਟਾਗਰੀ ਦਾ, ਉਹਦੇ ਕੰਪੀਟੀਸ਼ਨ ਹੋਣਗੇ। ਉਦੋਂ ਬਾਅਦ ਚੋਂ ਆ ਜਿਹੜਾ ਫਿਰ ਚੱਲੂਗਾ ਦੁੱਧ ਦੰਦ ਕੈਟਾਗਰੀ ਦਾ ਅਤੇ ਦੋ ਦੰਦ ਕੈਟਾਗਰੀ ਦਾ ਜਿਹੜਾ ਡਿਸਪਲੇ ਆ ਵਛੇਰੀਆਂ ਦਾ। ਪਹਿਲੇ ਦਿਨ ਆ ਜਿਹੜਾ ਕੱਲੀਆਂ ਵਛੇਰੀਆਂ ਦਾ ਡਿਸਪਲੇ ਹੋਊਗਾ ਅਤੇ ਜਿਹੜੇ ਰਿੰਗ ਆ ਉਹ ਵੀ ਇਕੱਲੀਆਂ ਵਛੇਰੀਆਂ ਦੇ ਹੋਣਗੇ। ਉਸ ਦਿਨ ਐ ਨਾ ਹੋਵੇ ਵੀ ਕੋਈ ਜਿਹੜਾ ਭਰਾ ਗਾ ਵਛੇਰੇ ਲੈ ਕੇ ਆ ਜੇ ਡਿਸਪਲੇ ਵਾਸਤੇ। ਸੋ ਉਦੋਂ ਬਾਅਦ ਆ ਜਿਹੜਾ ਜਦੋਂ ਡਿਸਪਲੇ ਰਿੰਗ ਹੋ ਗਿਆ, ਫਿਰ ਉਦੋਂ ਬਾਅਦ ਦੋ ਦੰਦ ਬਸ਼ੇਰੀਆਂ ਦਾ ਰਿੰਗ ਹੋਊ। ਪਹਿਲਾਂ ਹੋਣਾ ਦੁੱਧ ਦੰਦ ਦਾ, ਫਿਰ ਉਦੋਂ ਬਾਅਦ ਜਿਹੜਾ ਸੈਕਿੰਡ ਰਿੰਗ ਆ ਉਹਦੇ ਵਿੱਚ ਉਹ ਡਿਸਪਲੇ ਰਿੰਗ ਆ, ਉਹਦੇ ਵਿੱਚ ਦੁੱਧ ਦੰਦ ਤੇ ਦੋ ਦੰਦ ਬਸ਼ੇਰੀਆਂ ਦੇ ਡਿਸਪਲੇ ਹੋਣਗੇ। ਉਦੋਂ ਬਾਅਦ ਚੋਂ ਆ ਦੋ ਦੰਦ ਬਸ਼ੇਰੀਆਂ ਦਾ ਜਿਹੜਾ ਰਿੰਗ ਕੰਪੀਟੀਸ਼ਨ ਆ। ਸੋ ਇਹ 6 ਤਰੀਕ ਦੀ ਗੱਲਬਾਤ ਹੋ ਗਈ। ਫਿਰ ਜਿਹੜੀ 7 ਤਰੀਕ ਆ ਉਸ ਦਿਨ ਇਕੱਲੇ ਬਸ਼ੇਰਿਆਂ ਦਾ ਕੰਪੀਟੀਸ਼ਨ ਆ ਤੇ ਇਕੱਲੇ ਬਸ਼ੇਰਿਆਂ ਦਾ ਹੀ ਜਿਹੜਾ ਉਹਦੇ ਡਿਸਪਲੇ ਵਾਲਾ ਰਿੰਗ ਆ। ਇਹ ਨਾ ਹੋਵੇ ਵੀ ਉਸ ਦਿਨ ਜਿਹੜੇ ਭਰਾ ਨੇ ਘੋੜੇ ਲਈ ਆਉਣ ਡਿਸਪਲੇ ਕਰਨ ਵਾਸਤੇ ਜਾਂ ਘੋੜੀਆਂ ਲਈ ਆਉਣ ਜਾਂ ਬਸ਼ੇਰੀਆਂ, ਨਹੀਂ, ਉਸ ਦਿਨ ਤੁਸੀਂ ਇਕੱਲੇ ਬਸ਼ੇਰੇ ਡਿਸਪਲੇ ਕਰ ਸਕੋਗੇ, ਦੁੱਧ ਦੰਦ ਤੇ ਦੋ ਦੰਦ। ਉਸੇ ਦਿਨ ਹੀ ਦੁੱਧ ਦੰਦ ਤੇ ਦੋ ਦੰਦ ਦੇ ਜਿਹੜੇ ਆ, ਪਹਿਲਾਂ ਦੁੱਧ ਦੰਦ ਦਾ ਰਿੰਗ ਹੋਊਗਾ ਬਸ਼ੇਰਿਆਂ ਦਾ ਮਾਰਵਾੜੀ ਦਾ, ਫਿਰ ਡਿਸਪਲੇ ਵਾਲਿਆਂ ਦਾ ਦੁੱਧ ਦੰਦ ਦਾ ਤੇ ਦੋ ਦੰਦ ਦਾ ਹੋਊ ਜਿਹੜਾ ਰਿੰਗ ਆ ਡਿਸਪਲੇ ਦਾ। ਫਿਰ ਉਦੋਂ ਬਾਅਦ ਚੋਂ ਆ ਜਿਹੜਾ ਬਾਅਦ ਦੁਪਹਿਰ ਤੋਂ ਬਾਅਦ ਆ ਫਿਰ ਦੋ ਦੰਦ ਮਾਰਵਾੜੀ ਬਸ਼ੇਰਿਆਂ ਦਾ ਕੰਪੀਟੀਸ਼ਨ ਹੋਣਾ। ਇਸੇ ਤਰ੍ਹਾਂ ਜਿਹੜਾ 8 ਤਰੀਕ ਦਾ ਪ੍ਰੋਗਰਾਮ ਆ, ਪਹਿਲਾਂ ਸਵੇਰੇ ਵੱਡੀਆਂ ਘੋੜੀਆਂ ਦੇ ਜਿਹੜੇ ਰਿੰਗ ਹੋਣਗੇ, ਸ਼ੋਅ ਰਿੰਗ ਹੋਣਗੇ, ਫਿਰ ਉਸ ਤੋਂ ਬਾਅਦ ਵੱਡੀਆਂ ਘੋੜੀਆਂ ਤੇ ਸਟੈਲੀਅਨ ਕੈਟਾਗਰੀ ਦੇ ਜਿਹੜੇ ਆ ਉਹ ਡਿਸਪਲੇ ਰਿੰਗ ਹੋਣਗੇ ਘੋੜਿਆਂ ਦੇ। ਤੇ ਉਦੋਂ ਬਾਅਦ ਜਿਹੜਾ ਬਾਅਦ ਦੁਪਹਿਰ ਆ ਜਿਹੜਾ ਰਿੰਗ ਹੋਣਾ, ਉਹ ਹੋਣਾਗਾ ਵੱਡੇ ਸਟੈਲੀਅਨ ਕੈਟਾਗਰੀ ਦੇ ਘੋੜਿਆਂ ਦਾ। ਸੋ ਇਸ ਤਰ੍ਹਾਂ ਤੁਸੀਂ ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲਣਾ ਵੀ ਤਿੰਨੇ ਦਿਨ ਜਿਹੜੀ ਕੈਟਾਗਰੀ ਦੇ ਮੰਨ ਲਓ ਸ਼ੋਅ ਰਿੰਗ ਹੋਣੇ ਆ, ਉਸੇ ਕੈਟਾਗਰੀ ਦੇ ਹੀ ਡਿਸਪਲੇ ਰਿੰਗ ਹੋਣੇ ਆ ਉਮਰ ਦੇ ਹਿਸਾਬ ਨਾਲ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ, ਇਹ ਨਾ ਮੰਨ ਲਿਓ ਵੀ ਕਿਸੇ ਇੱਕ ਦਿਨ ਲਾਸਟ ਦਿਨ ਡਿਸਪਲੇ ਹੋਣਾ ਰਿੰਗ, ਨਹੀਂ, ਤਿੰਨੇ ਦਿਨ ਹੀ ਡਿਸਪਲੇ ਰਿੰਗ ਚੱਲਣਗੇ ਕੈਟਾਗਰੀ ਵਾਈਜ਼। ਸੋ ਭਰਾਵਾਂ ਦੇ ਧਿਆਨ ਦੇ ਵਿੱਚ ਮੈਂ ਇਹ ਚੀਜ਼ਾਂ ਲਿਆਉਣੀ ਚਾਹੁੰਦਾ ਸੀਗਾ ਤਾਂ ਕਿ ਸਾਰਿਆਂ ਨੂੰ ਸਪਸ਼ਟ ਕਲੀਅਰ ਹੋ ਜੇ। ਤੇ ਨਾਮ ਬੜੇ ਵੱਡੇ ਰੱਖੇ ਗਏ ਆ, ਇੰਡੀਆ ਲੈਵਲ ਦਾ ਸਭ ਤੋਂ ਵੱਡਾ ਸ਼ੋਅ ਹੋਣ ਜਾ ਰਿਹਾ ਹੈ ਇਹ, ਪੋਜੀਸ਼ਨਾਂ ਵਾਈਜ਼ ਵੀ, ਨਾਮ ਰਾਸ਼ੀ ਵਾਈਜ਼ ਵੀ ਤੇ ਬਾਕੀ ਵੈਸੇ ਪ੍ਰਬੰਧ ਵਾਈਜ਼ ਵੀ। ਪੂਰੇ ਸਮੁੱਚੇ ਇੰਡੀਆ ਦੇ ਵਿੱਚੋਂ ਸਾਰੀਆਂ ਸਟੇਟਾਂ 'ਚੋਂ ਤਕਰੀਬਨ ਇੱਥੇ ਘੋੜੇ ਘੋੜੀਆਂ ਡਿਸਪਲੇ ਵਾਸਤੇ ਵੀ ਪਹੁੰਚਣਗੇ ਤੇ ਰਿੰਗ ਲੜਨ ਵਾਸਤੇ ਵੀ। ਸੋ ਜਿਵੇਂ ਆਪਾਂ ਨੂੰ ਪਤਾ ਵੀ ਪੁਸ਼ਕਰ ਦਾ ਪਿੱਛੇ ਮੇਲਾ ਬਹੁਤ ਵੱਡਾ ਇੰਡੀਆ ਲੈਵਲ ਦਾ ਲੰਘ ਕੇ ਗਿਆ, ਕਈ ਭਰਾ ਉੱਥੇ ਨਹੀਂ ਜਾ ਸਕਦੇ ਪੰਜਾਬ ਵਾਲੇ, ਤਾਂ ਉਹਨਾਂ ਨੂੰ ਮੋਸਟ welcome ਆ ਵੀ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਤੁਸੀਂ ਬਾਹਰਲੀਆਂ ਸਟੇਟਾਂ ਵਾਲੇ ਵੀ ਘੋੜੇ ਦੇਖ ਸਕੋ। ਜਿੰਨੇ ਵੀ ਬਰੀਡਰ ਭਰਾ ਬਾਹਰਲੀਆਂ ਸਟੇਟਾਂ ਵਾਲੇ ਆਉਣਗੇ, ਉਹਨਾਂ ਨੂੰ ਗੱਲਬਾਤ ਆ ਜਿਹੜੀ ਉਹ ਉਹਨਾਂ ਦੀ ਸਹੀ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਤੇ ਇਸ ਕਿੱਤੇ ਬਾਰੇ ਤੁਸੀਂ ਜਾਣੂ ਹੋ ਸਕਦੇ ਹੋ ਦੋਸਤੋ। ਸੋ ਬਾਕੀ ਜਿਹੜੇ ਨਾਮ ਆ ਸਟੈਲੀਅਨ ਕੈਟਾਗਰੀ ਦੇ ਵਿੱਚ ਤੇ ਮੇਅਰ ਕੈਟਾਗਰੀ ਦੇ ਵਿੱਚ ਆ ਜਿਹੜੇ, ਫਸਟ ਪੋਜੀਸ਼ਨ ਦਾ ਜਿਹੜਾ ਨਾਮ ਆ ਉਹ ਟਰੈਕਟਰ ਰੱਖਿਆ ਗਿਆ, ਸੈਕਿੰਡ ਪੋਜੀਸ਼ਨ ਦਾ ਬੁਲਟ ਮੋਟਰਸਾਈਕਲ ਤੇ ਥਰਡ ਪੋਜੀਸ਼ਨ ਦਾ ਜਿਹੜਾ ਨਾਮ ਆ ਉਹ ਸਪਲੈਂਡਰ ਮੋਟਰਸਾਈਕਲ ਰੱਖਿਆ ਗਿਆ। ਚੌਥਾ ਨਾਮ ਆ ਜਿਹੜਾ ਉਹ 11,000 ਰੁਪਈਆ ਨਗਦ ਰਾਸ਼ੀ ਰੱਖੀ ਗਈ ਆ। ਤੇ ਇਸੇ ਤਰ੍ਹਾਂ ਜਿਹੜਾ 6 ਤਰੀਕ ਨੂੰ ਰਿੰਗ ਹੋਣਾ, ਉਹਦੇ ਵਿੱਚ ਜਿਹੜਾ ਪਹਿਲਾ ਨਾਮ ਆ ਦੋਸਤੋ ਉਹ ਬੁਲਟ ਮੋਟਰਸਾਈਕਲ, ਦੂਜਾ ਨਾਮ ਆ ਜਿਹੜਾ ਉਹਦੇ ਵਿੱਚ ਰੱਖਿਆ ਗਿਆ ਸਪਲੈਂਡਰ ਮੋਟਰਸਾਈਕਲ, ਤੀਜਾ ਇਨਾਮ ਆ ਜਿਹੜਾ ਹੀਰੋ ਦਾ ਡੀਲਕਸ ਮੋਟਰਸਾਈਕਲ ਤੇ ਚੌਥਾ ਇਨਾਮ ਆ ਜਿਹੜਾ 11,000 ਰੁਪਈਆ ਨਗਦ ਰਾਸ਼ੀ ਆ। ਇਸੇ ਤਰ੍ਹਾਂ ਜਿਹੜਾ ਦੂਜੇ ਦਿਨ ਦਾ ਰਿੰਗ ਹੈਗਾ ਮਾਰਵਾੜੀ ਵਛੇਰਿਆਂ ਦਾ, ਉਹਦੇ ਵਿੱਚ ਵੀ ਇਹ ਸੇਮ ਇਨਾਮ ਨੇ। ਸੋ ਹੁੰਮ ਹੁਮਾ ਕੇ ਪਹੁੰਚੋ, ਸ਼ੋਅ ਦੀ ਜਿਹੜੀ ਆ ਰੌਣਕ ਵਧਾਓ। ਤੇ ਜਿਹੜਾ ਐਡਰੈਸ ਆ ਦੋਸਤੋ, ਇਹ ਮੰਨ ਲਓ ਮੋਗੇ ਦੇ ਵਿੱਚ ਜਿਹੜਾ ਨੂਰਗੜ੍ਹ ਸਟੱਡ ਫਾਰਮ ਆ, ਉੱਥੇ ਸ਼ੋਅ ਹੋਣ ਜਾ ਰਿਹਾ। ਤੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਤਾਂ ਕਿ ਜਿੰਨੇ ਵੀ ਭਰਾਵਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਤੇ ਐਂਟਰੀ ਫੀਸ ਆ ਜਿਹੜੀ ਡਿਸਪਲੇ ਰਿੰਗ ਦੀ ਆ ਉਹ 5000 ਰੁਪਈਆ ਰੱਖੀ ਗਈ ਆ, ਤੇ ਬਾਕੀ ਕੰਪੀਟੀਸ਼ਨ ਰਿੰਗ ਦੀ ਜਿਹੜੀ ਫੀਸ ਆ ਉਹ 2000 ਰੁਪਈਆ ਰੱਖੀ ਗਈ ਆ ਦੋਸਤੋ। ਸੋ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ ਤੇ ਸ਼ੋਅ ਦੀ ਰੌਣਕ ਵਧਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।